ਅੱਜ ਇੱਕ ਟ੍ਰਿਬਿਊਨ 'ਚ ਖਬਰ ਲੱਗੀ ਹੈ, ਇਹਦੀ ਇੱਕ ਉਗੜਵੀਂ ਮਿਸਾਲ ਆ। ਕਿਸੇ ਟਾਈਮ ਕਹਿੰਦੇ ਕਿ ਅੰਗਰੇਜ਼ਾਂ ਨੇ bagbani ਵਾਸਤੇ ਕਿਹਾ ਕਿ ਭਾਈ ਤੁਹਾਨੂੰ ਤਕਰੀਬਨ 3 ਗੁਣਾ ਪਾਣੀ ਜਿਹੜਾ ਵੱਧ ਬੰਨ੍ਹ ਕੇ ਦਿਆਂਗੇ।
ਅੱਛਾ।
ਪਾਣੀ ਵੱਧ ਬੰਨ੍ਹਣ ਦਾ ਮਤਲਬ ਕਿ ਫਰਜ਼ ਕਰੋ ਕਿ ਆਮ ਫਸਲ ਵਾਸਤੇ ਮੋਗੇ ਦਾ, ਧਾਨੇ ਦਾ, ਤੇਲ ਦਾ ਪਾਣੀ ਅੱਧਾ ਘੰਟਾ ਹੈ, ਤੇ ਜੇ ਕੋਈ ਬਾਗ ਲਾਊਗਾ ਉਹਦਾ ਕਿੰਨਾ ਬਣ ਗਿਆ?
ਹੂੰ ਹੂੰ
1.5 ਘੰਟਾ।
ਜੀ।
ਵੀ ਉਹਨੂੰ 1.5 ਘੰਟਾ ਕਿੱਲੇ ਦਾ ਦੇਵਾਂਗੇ।
ਹੂੰ।
ਇਸ ਤਰ੍ਹਾਂ ਬਾਗ ਲੱਗੇ।
ਜੀ।
ਫਿਰ 1973 ਦੇ ਆਸ-ਪਾਸ ਸ਼ਾਇਦ ਇਹਨਾਂ ਨੇ ਕਾਨੂੰਨ ਬਦਲ ਦਿੱਤਾ ਕਿ ਪੁਰਾਣੇ ਬਾਗਾਂ ਲਈ ਤਾਂ ਇਹੋ ਹੀ ਰਹੂਗਾ ਤੇ ਗਾਂਹ ਜਿਹੜੇ ਲੱਗਣਗੇ ਉਹਨਾਂ ਨੂੰ ਪਾਣੀ ਜਿਹੜਾ ਉਹ ਹਿਸਾਬ ਕਿਤਾਬ ਨਾਲ ਹੀ ਦੇਵਾਂਗੇ।
ਹੂੰ। ਜੀ।
ਚਲੋ, ਉਹ ਕਹਿੰਦੇ ਕਿ ਜਦੋਂ ਹੁਣ ਫਿਜ਼ੀਕਲੀ ਵੈਰੀਫਿਕੇਸ਼ਨ ਕਰਵਾਈ ਹੈ ਇਹਨਾਂ ਦਿਨਾਂ 'ਚ, ਉਹ ਜਿਹੜਾ 25-2600 ਬਾਗ ਸੀ ਉਹ ਅੱਧਾ ਰਹਿ ਗਿਆ।
ਜੀ ਜੀ। ਹੂੰ।
ਜਿੱਥੇ ਉਹ ਬਾਗ ਸੀ ਉੱਥੇ ਝੋਨਾ ਲਾਈ ਬੈਠੇ ਲੋਕ, ਤੇ ਉਹ ਜਿਹੜਾ ਪਾਣੀ ਹੈ, ਉਹ ਜਿਹੜਾ ਪਾਣੀ ਵੱਧ ਬਾਗਾਂ ਦਾ, ਉਹ ਪਾਣੀ ਕਟਾਇਆ ਹੀ ਨਹੀਂ, ਉਹ ਪਾਣੀ ਲਾਈ ਜਾਂਦੇ ਆ।
ਜੀ। ਜੀ।
ਯਾਨੀ ਧਰਤੀ ਤੇ ਹੇਠਾਂ ਵੀ ਪਾਣੀ ਜਿਹੜਾ ਉਹ ਵੀ ਖਿੱਚੀ ਜਾਣਾ, ਉੱਤੋਂ ਜਿਹੜਾ ਵਾਫਰ ਪਾਣੀ ਹੈ, ਯਾਨੀ ਮੋਘੇ ਤੋਂ ਜਿਹੜਾ ਕਿੱਲੇ ਦੀ ਬਾਣ ਬੱਝੀ ਹੁੰਦੀ ਹੈ ਕਿ ਕਿੱਲੇ ਦਾ ਇੰਨਾ ਪਾਣੀ ਰਕਬੇ ਦੇ ਹਿਸਾਬ ਨਾਲ, ਉਹ ਵੀ ਵੱਧ ਲੋਕਾਂ ਦਾ ਹੱਕ ਮਾਰ ਕੇ ਪਾਈ ਜਾਂਦੇ।
ਹੂੰ। ਉਹ ਵੀ ਵਰਤੀ ਜਾਣਾ। ਜੀ।
ਤਾਂ ਇਹ ਕੀ ਗੱਲ, ਇਹ ਫਰਜ਼ ਨਹੀਂ? ਤੇ ਆ ਬਾਦਲ ਪਿੰਡ ਹੀ ਆ, ਵੇਖ ਲਓ ਕਿੰਨਾ ਬਾਗਾਂ ਦਾ ਪਾਣੀ ਆ।
ਜੀ। ਹੂੰ।
ਹੁਣ ਕਈ ਥਾਈਂ ਬਾਗ ਪੁੱਟੇ ਗਏ ਨੇ, ਉਹ ਪੁੱਟੇ ਹੋਏ ਬਾਗਾਂ ਦਾ ਪਾਣੀ ਲੋਕ ਲਾਈ ਜਾਂਦੇ ਆ। ਸੋ ਗੱਲ ਇਹ ਆ ਕਿ ਆਪਣੇ ਆਪ ਇਹ ਹੁਣ ਤੁਹਾਡਾ ਫਰਜ਼ ਨਹੀਂ ਬਣਦਾ ਕਿ ਜਦੋਂ ਬਾਗ ਹੀ ਹੈ ਨਹੀਂ ਕਿ ਤੇ ਤੁਸੀਂ ਆਪਣਾ ਪਾਣੀ ਕਟਾਓ।
ਜੀ।
ਤੇ ਇਹੀ ਚੀਜ਼ਾਂ ਨੇ ਕਿ ਜਦੋਂ ਅਸੀਂ ਧਾਰ ਹੀ ਲਈਏ, ਇਹੋ ਜਿਹਾ ਕੁਝ ਸੋਚ ਕੇ ਹੀ ਅਸੀਂ ਚੱਲਦੇ ਹਾਂ, ਤੇ ਉਹੋ ਜਿਹਾ ਫਿਰ ਸਿਸਟਮ, ਜਿਹੋ ਜਿਹਾ ਮੂੰਹ ਉਹੋ ਜਿਹੀ ਚਪੇੜ, ਜਿਹੋ ਜਿਹੇ ਆਲੇ ਕਹਿੰਦੇ ਹੁੰਦੇ ਉਹੋ ਜਿਹੇ ਕੁੱਜੇ, ਉਹੀ ਹਿਸਾਬ ਕਿਤਾਬ ਚੱਲੀ ਜਾਂਦਾ ਜੀ।
ਜੀ। ਜੀ ਬਿਲਕੁਲ। ਕੁਝ ਕਮੈਂਟ ਲੈ ਲੈਣੇ ਆਪਾਂ। ਮੰਨੂ ਜੀ ਕਹਿੰਦੇ ਕਿ ਐਮਪੀ ਤੇ ਐਮਐਲਏਜ਼ ਨੂੰ 10,000 ਯੂਨਿਟ ਫ੍ਰੀ ਮਿਲਦੀਆਂ ਨੇ, ਉਹ ਘੱਟ ਕਰੋ। ਚਰਨਜੀਤ ਸਿੰਘ ਜੀ ਦਾ ਕਮੈਂਟ ਹੈ ਕਿ ਥਿੰਕ ਅਬਾਊਟ you ਲਿਖਿਆ ਹੋਇਆ, ਸਾਡੇ ਏਸੀ ਲੱਗੇ ਹੋਏ ਨੇ ਬਾਬਾ ਜੀ ਘਰਾਂ 'ਚ, ਜਾਂ ਨਿਊਕਲੀਅਰ ਪਾਵਰ ਦੀ ਜ਼ਰੂਰਤ ਬਣ ਗਈ ਹੈ, ਮਨਦੀਪ ਸਿੰਘ ਬੱਬੂ ਜੀ ਕਹਿ ਰਹੇ ਨੇ।
ਜੀ ਜੀ ਨਹੀਂ ਦੇਖੋ, ਇਹ ਤਾਂ ਹੁਣ ਸਰਕਾਰ ਨੇ ਦੇਖਣਾ। ਮੈਨੂੰ ਤੁਹਾਡਾ ਕਮੈਂਟ ਦਾ ਕੋਈ ਮੌਜ਼ੂ ਨਹੀਂ ਪਤਾ ਲੱਗਿਆ ਕਿਸ ਬਾਬਤ ਇਹ ਕੋਈ ਸਵਾਲ ਕਰਦੇ ਆ।
ਜੀ।
ਗੱਲ ਇਹ ਆ ਕਿ
ਇਹ ਬਿਜਲੀ ਦੇ ਨਾਲ ਜੁੜੇ ਹੋਏ ਗੱਲ ਕਰ ਰਹੇ ਨੇ।
ਨਹੀਂ, ਗੱਲ ਕਲੀਅਰ ਨਹੀਂ ਹੈ ਨਾ ਕਿ ਕੀ ਪੁੱਛਣਾ ਚਾਹੁੰਦੇ।
ਜੀ।
ਨਿਊਕਲੀਅਰ ਐਨਰਜੀ ਦਾ ਤਾਂ ਮੈਂ ਅੱਗੇ ਕਿਹਾ ਕਿ ਤੁਹਾਡੇ ਕੋਲ ਇੱਕ ਬਦਲ ਆ, ਉਹ ਤੁਸੀਂ ਪਰਮਾਣੂ ਬਿਜਲੀ ਘਰ ਲਾ ਸਕਦੇ ਆ।
ਜੀ ਜੀ।
ਤਾਂ ਮੈਂ ਕਮੈਂਟ ਪੜ੍ਹ ਦਿੰਦਾ ਜੀ, ਜੇ ਤੁਹਾਨੂੰ ਥੋੜ੍ਹੀ ਦਿੱਕਤ ਆ ਰਹੀ ਹੈ। ਸੋਲਰ ਤੇ ਸਬਸਿਡੀ ਦੇਣੀ ਚਾਹੀਦੀ ਹੈ ਮੁਫਤ, ਨਵਦੀਪ ਚਾਹਲ ਆਸਟ੍ਰੇਲੀਆ ਕਹਿ ਰਹੇ ਨੇ ਜੀ।
ਜਗਪਾਲ ਕੁਲਾਰ ਜੀ, ਮੇਰੇ ਪਿੰਡ ਜਿਨ੍ਹਾਂ ਨੇ ਬਾਗ ਲਵਾਏ ਸੀ ਉਹਨਾਂ ਨੂੰ 1.5 ਗੁਣਾ ਪਾਣੀ ਮਿਲਿਆ ਸੀ। ਬਿਲਕੁਲ ਜੀ, ਇਸ ਤਰ੍ਹਾਂ ਪਹਿਲਾਂ 3 ਗੁਣਾ ਦੇ ਤਕਰੀਬਨ ਇਹ ਪਾਣੀ ਮਿਲਦਾ ਸੀ। ਰਜਿੰਦਰ ਮਿੱਤਲ ਜੀ ਕਹਿ ਰਿਹਾ ਕਿ ਗਰਮੀ ਦੇ 60 ਸਾਲ ਦਾ ਰਿਕਾਰਡ ਟੁੱਟ ਗਿਆ, ਕਿ 60 ਸਾਲ ਪਹਿਲਾਂ ਵੀ ਇੰਨੀ ਗਰਮੀ ਪੈਂਦੀ ਸੀ, ਸਮਝੋਂ ਬਾਹਰ ਆ। ਹੋ ਸਕਦਾ ਜੀ ਫਿਰ ਗਲੋਬਲ ਵਾਰਮਿੰਗ ਤੇ ਵੀ ਸਵਾਲ ਉੱਠਣਗੇ ਨਾ। ਹਾਂਜੀ ਮਨੂ ਜੀ, ਇਹ 10,000 ਯੂਨਿਟ ਜਿਹੜੀ ਆ ਉਹ ਇਸੇ ਕਰਕੇ ਹੀ ਆ ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ 20-20 30-30 ਏਸੀ ਲੱਗੇ ਹੁੰਦੇ ਆ।
ਜੀ।
ਇਹ ਅੰਦਰ ਜਾਓਗੇ ਤੁਹਾਨੂੰ ਪਤਾ ਲੱਗ ਜਾਏਗਾ, ਜਿਹੜੀਆਂ ਮੰਤਰੀਆਂ ਦੀਆਂ ਜਾਂ ਮੁੱਖ ਮੰਤਰੀ ਦੀਆਂ ਕੋਠੀਆਂ ਨੇ ਨਾ, ਉਹਨਾਂ 'ਚ ਇੰਨੇ ਏਸੀ ਲੱਗੇ ਹੁੰਦੇ ਆ ਕਿ ਆਪਣੇ ਘਰਾਂ 'ਚ ਕਈ ਵਾਰ ਉਨੀਆਂ ਕੌਲੀਆਂ ਨਹੀਂ ਹੁੰਦੀਆਂ ਦਾਲ ਪਾਉਣ ਵਾਲੀਆਂ।
ਜੀ ਜੀ ਜੀ।
ਸੋ ਇਸ ਕਰਕੇ ਆ ਕਿ ਬਈ ਇਹ ਸਭ ਕੁਝ ਜਿਹੜਾ ਇਹਨਾਂ ਨੂੰ ਫ੍ਰੀ ਦਿੱਤਾ ਜਾਂਦਾ ਹੈ, ਫ੍ਰੀ।
ਸੁਖਪ੍ਰੀਤ ਸਿੰਘ ਮਾਨਕੋ ਜੀ ਦਾ ਵੀ ਕਮੈਂਟ ਹੈ ਇੱਕ, ਇਸੇ ਦੇ ਨਾਲ ਹੀ ਜੁੜਿਆ ਹੋਇਆ ਤੁਹਾਡੀ ਜਿਹੜੀ ਗੱਲ ਤੁਸੀਂ ਕਰ ਰਹੇ ਸੀ ਕਿ ਬਾਈ ਜੀ ਕੈਲਕੂਲੇਸ਼ਨ ਹੋਣੀ ਚਾਹੀਦੀ ਹੈ ਕਿ ਹਰੇਕ ਸੈਕਟਰ ਜਿਹੜਾ ਹੈ ਉਹ ਵੱਖਰੇ ਵੱਖਰੇ ਤੌਰ ਤੇ ਬਿਜਲੀ ਕਿੰਨੀ ਵਰਤ ਲਿਆ।
ਅੱਛਾ ਜੀ, ਜੀ ਹਾਂ, ਦੇਖੋ ਜ਼ਾਰਾ ਜੀ ਗੱਲ ਹੈ ਕਿ ਜਿਹੜਾ 77 ਲੱਖ ਦੇ ਕਰੀਬ ਕਨੈਕਸ਼ਨ ਹੈ ਉੱਥੇ ਕੰਜ਼ੰਪਸ਼ਨ ਜ਼ਿਆਦਾ ਹੋਏਗੀ।
ਜੀ
ਜ਼ਾਰਾ ਜੀ ਗੱਲ ਹੈ ਨਾ, ਜਿੱਥੇ 70 ਲੱਖ, ਤੁਸੀਂ ਇਹਨੂੰ ਇਸ ਤਰ੍ਹਾਂ ਹੀ ਕੈਲਕੂਲੇਟ ਕਰ ਲਓ ਨਾ, ਫਿਰ ਦੂਸਰੇ ਨੰਬਰ ਤੇ ਖੇਤੀ ਸੈਕਟਰ ਆ ਜਾਏਗਾ ਜਿੱਥੇ ਤਕਰੀਬਨ 14-15 ਲੱਖ ਮੋਟਰ ਨੇ ਯਕਦਮ ਚੱਲਣਾ ਹੈ,
ਜੀ ਜੀ ਬਿਲਕੁਲ। ਜੀ
ਤੇ ਫਿਰ ਬਾਕੀ ਇੰਡਸਟਰੀ ਆ ਗਈ।
ਜੀ ਜੀ।
ਸੋ ਸੈਕਟਰ ਤਾਂ ਤਿੰਨ ਹੀ ਨੇ ਨਾ ਮੁੱਖ ਤੌਰ ਤੇ, ਘਰੇਲੂ ਖਪਤਕਾਰ ਆ ਗਿਆ, ਦੂਸਰੇ ਨੰਬਰ ਤੇ ਕਹਿ ਲਓ ਖੇਤੀ ਸੈਕਟਰ ਆ ਗਿਆ, ਤੇ ਤੀਸਰੇ ਨੰਬਰ ਤੇ ਇੰਡਸਟਰੀ ਆ ਗਈ।
ਜੀ। ਜੀ।
ਔਰ ਇੰਡਸਟਰੀ ਜਿਹੜੀ ਉਹ ਪੇ ਕਰਦੀ ਆ, ਉਹਨੂੰ ਸਬਸਿਡੀ ਦਿੱਤੀ ਜਾਂਦੀ ਆ, ਪਰ ਉਹ ਸਬਸਿਡੀ ਮਾਮੂਲੀ ਹੁੰਦੀ ਆ।
ਹੂੰ। ਜੀ।
ਇੱਥੋਂ ਤੱਕ ਕਿ ਜੇ ਆਪਾਂ ਕਹੀਏ ਜਿਹੜਾ ਉਹ ਸਬਸਿਡੀ ਦਾ 3000 ਕਰੋੜ ਜਾਂਦਾ ਹੈ, ਉਹਦੇ ਚੋਂ ਵੀ 2500 ਕਰੋੜ ਰੁਪਈਆ ਜਿਹੜਾ ਉਹ ਵੱਡੇ ਜਿਹੜੇ ਕਹਿ ਲਓ ਕਿ ਤਗੜੇ ਕਾਰੋਬਾਰੀ ਆ ਉਹਨਾਂ ਦੇ ਵਿੱਚ ਉਹ ਡਿਸਟ੍ਰੀਬਿਊਟ ਹੋ ਜਾਂਦਾ। ਬਾਕੀ ਜਿਹੜੇ ਉਹ 1.5-2 ਲੱਖ ਵਿਚਾਰੇ ਕਾਰੋਬਾਰੀ ਬਚਦੇ ਆ, ਉਹ ਥੋੜੀ ਥੋੜੀ ਸਬਸਿਡੀ ਉਹਨਾਂ ਦੇ ਹਿੱਸੇ ਆਉਂਦੀ ਹੈ। ਤੇ ਮੈਂ ਫੇਸਬੁੱਕ ਤੋਂ ਵੀ ਕਮੈਂਟ ਲੈ ਲਵਾਂ।
ਜੀ।
ਇੱਥੇ ਇੱਕ ਸੱਜਣ ਕਹਿ ਰਹੇ ਸਨ ਕਿ ਮੁਫਤ ਦਾ, ਵਿਰਕ ਸਾਹਿਬ, ਕਿ ਮੁਫਤ ਦਾ ਭਾਵੇਂ ਸ਼ੇਰ ਮਿਲ ਜਾਵੇ ਅਸੀਂ ਉਹ ਵੀ ਘਰੇ ਲੈ ਆਉਂਦੇ, ਭਾਵੇਂ ਆਉਂਦਿਆਂ ਟੱਬਰ ਹੀ ਖਾ ਲਵੇ।
ਜੀ।
ਗੱਲ ਤੁਹਾਡੀ ਖੂਬਸੂਰਤ ਹੈ ਸਰ, ਖੂਬਸੂਰਤ ਗੱਲ ਹੈ ਤੁਹਾਡੀ ਬਿਲਕੁਲ। ਇਹ ਸਾਡੀ ਜਿਹੜੀ ਹੈ ਨਾ ਮਿੱਥ ਹੈ, ਇਹ ਸਾਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਾ ਰਹੀ ਹੈ ਜੀ।